ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਸੀਮੈਂਟ ਦੀ ਜਾਲੀ ਖਰੀਦਣ ਲਈ ਸੰਪਰਕ ਕਰੋ ਜੀ ਗੁਰੂ ਨਾਨਕ ਦੇਵ ਜੀ ਜਾਲੀ ਸਟੋਰ, ਪਿੰਡ ਮੱਲਣ ਜੀ, ਸ੍ਰੀ ਮੁਕਤਸਰ ਸਾਹਿਬ ਜੀ। ਆਹ ਜਾਲੀ ਹੈ ਜੀ ਦੋ ਬਾਈ ਢਾਈ ਦੀ, ਤਿੰਨ ਸੌ ਰੁਪਏ ਦਾ ਪੀਸ ਪੈਂਦਾ ਜੀ। ਗਾਂਹ ਆ ਗਿਆ ਪੱਤਾ ਜੀ ਸਿੱਧੂ ਮੂਸੇ ਵਾਲਾ, ਇਹ ਪਊ ਆਪਾਂ ਨੂੰ ਦੋ ਸੌ ਰੁਪਏ ਦਾ ਪੀਸ ਜੀ। ਫਿਰ ਗਾਂਹ ਆ ਗਏ ਨੱਕੇ, ਸੀਮੈਂਟ ਵਾਲੇ ਨੱਕੇ ਜੀ, ਇਹ ਢਾਈ ਸੌ ਰੁਪਏ ਦਾ ਪੀਸ ਇੱਕ ਨਗ ਜੀ। ਫਿਰ ਆਹ ਲੈਂਪ ਆ ਗਿਆ ਜੀ, ਉਹ ਦਰਵਾਜ਼ੇ ਦੇ ਉੱਤੇ ਲਾਉਣ ਨੂੰ ਆਪਣੇ ਗੇਟ ਦੇ ਉੱਤੇ, ਇਹ ਹਜ਼ਾਰ ਕੁ ਰੁਪਏ ਦਾ ਪੀਸ ਪੈਂਦਾ ਜੀ। ਫਿਰ ਆਹ ਪਾਵਾ ਆ ਗਿਆ ਜੀ, ਦੋ ਫੁੱਟਾ ਪਾਵਾ ਦੋ ਸੌ ਦਾ ਜੀ। ਫਿਰ ਆਹ ਡੇਢ ਫੁੱਟਾ ਪਾਵਾ ਆ ਗਿਆ ਜੀ, ਡੇਢ ਫੁੱਟਾ ਪਾਵਾ ਡੇਢ ਸੌ ਦਾ ਜੀ। ਆਹ ਦੋ ਫੁੱਟਾ ਹੀ ਪਾਵਾ ਆ ਗਿਆ। ਫਿਰ ਜੀ ਆਹ ਜਾਲੀ ਵਾਲਾ ਪਾਵਾ ਜੀ ਦੋ ਸੌ ਰੁਪਏ ਦਾ। ਜਾਲੀ ਵਾਲਾ ਪਾਵਾ ਆਪਣਾ ਸਿੰਗਲ ਹੀ ਬਣਦਾ ਜੀ, ਇੱਕ ਵਨ ਪੀਸ ਨਿਕਲਦਾ, ਐਂ ਜੋੜ ਕੇ ਨਹੀਂ ਬਣਾਇਆ ਹੋਇਆ ਜੀ। ਤੇ ਹੋਰ ਡਿਜ਼ਾਈਨ ਦਿਖਾਉਂਦੇ ਤੁਹਾਨੂੰ। ਆਹ ਤਿੰਨ ਬਾਈ ਦੋ ਦੀ ਜਾਲੀ ਜੀ, ਸਾਢੇ ਕੁ ਤਿੰਨ ਸੌ ਦਾ ਪੀਸ ਪੈਂਦਾ ਜੀ। ਫਿਰ ਆਹ ਚਾਰ ਬਾਈ ਦੋ ਦੀ ਜਾਲੀ ਆ ਗਈ ਜੀ, ਇਹ ਸਾਢੇ ਕੁ ਚਾਰ ਸੌ ਦਾ ਪੀਸ ਜੀ। ਕਿਤੇ ਮਰਜ਼ੀ ਘਰ ਬੈਠੇ ਮਾਲ ਮੰਗਾ ਸਕਦੇ ਹੋ ਤੁਸੀਂ ਸਾਡੇ ਤੋਂ ਜੀ। ਡਿਲੀਵਰੀ ਡਿਲੀਵਰੀ ਤੇਲ ਖਰਚਾ ਹੀ ਲਵਾਂਗੇ, ਜ਼ਿਆਦਾ ਨਹੀਂ ਲੈਂਦੇ ਜੀ। ਆਹ ਹੈਗੀ ਆ ਡੇਢ ਬਾਈ ਦੋ ਦੀ ਜਾਲੀ ਜੀ, ਇਹ ਦੋ ਸੌ ਰੁਪਏ ਦਾ ਪੀਸ ਪੈਂਦਾ ਜੀ। ਫਿਰ ਆਹ ਠੋਡੀਆਂ ਉਹਦੇ ਉੱਤੇ ਦਰਵਾਜ਼ੇ ਤੇ ਲੱਗਣ ਨੂੰ ਜੀ, ਇਹ ਪੰਦਰਾਂ ਇੰਚੀ ਆ, ਤਿੰਨ ਸੌ ਰੁਪਏ ਦਾ ਪੀਸ ਆ ਜੀ। ਫਿਰ ਆਹ ਜਾਲੀ ਆ ਗਈ ਇੱਕ ਜੀ, ਇਹ ਦੋ ਬਾਈ ਤਿੰਨ ਦੀ ਆ, ਸਾਢੇ ਕੁ ਤਿੰਨ ਸੌ ਦਾ ਪੀਸ ਹੈ ਵੀ ਜੀ। ਫਿਰ ਆਹ ਸਾਢੇ ਤਿੰਨ ਬਾਈ ਢਾਈ ਦੀ ਜਾਲੀ ਜੀ, ਸਾਢੇ ਕੁ ਚਾਰ ਸੌ ਦਾ ਪੀਸ। ਆਹ ਤਿੰਨ ਬਾਈ ਦੋ ਦੀ ਜਾਲੀ ਹੈ ਜੀ, ਇਹ ਸਾਢੇ ਤਿੰਨ ਸੌ ਦਾ ਪੀਸ ਆ। ਆਹ ਚਾਰ ਬਾਈ ਦੋ ਦਾ ਜੀ ਨਵਾਂ ਡਿਜ਼ਾਈਨ ਆ, ਇਹ ਵੀ ਸਾਢੇ ਕੁ ਚਾਰ ਸੌ ਦਾ ਪੀਸ ਆ ਜੀ। ਆਹ ਚਾਰ ਬਾਈ ਦੋ ਆ ਗਈ ਉਹੀ ਜਾਲੀ ਜੀ, ਇਹ ਸਾਢੇ ਚਾਰ ਸੌ ਦਾ। ਆਹ ਦੋ ਬਾਈ ਢਾਈ ਦਾ ਆ ਗਿਆ ਪੀਸ ਜੀ, ਇਹ ਢਾਈ ਸੌ ਦਾ ਜੀ। ਫਿਰ ਆਹ ਤਾਂ ਦੱਸਿਆ ਸੀ ਪਹਿਲਾਂ ਤੁਹਾਨੂੰ, ਇਹ ਜਾਲੀਆਂ ਆ ਗਈਆਂ ਸੀਮੈਂਟ ਦੀਆਂ। ਆਹ ਰੇਲਿੰਗ ਆ ਗਈ ਜੀ ਆਪਣੀ ਉੱਪਰ ਲੱਗਣ ਨੂੰ ਜਾਲੀ ਦੇ, ਇਹ ਪਊਗਾ ਆਪਾਂ ਨੂੰ ਸੌ ਕੁ ਰੁਪਏ ਫੁੱਟ ਜੀ। ਫਿਰ ਆਹ ਪੱਤਾ ਆ ਗਿਆ ਜੀ, ਪੰਦਰਾਂ ਇੰਚੀ ਚੌੜਾ, ਅਠਾਰਾਂ ਇੰਚੀ ਲੰਮਾ, ਇਹ ਪਊਗਾ ਡੇਢ ਸੌ ਦਾ ਪੀਸ ਜੀ। ਆਹ ਸਿੱਧੂ ਮੂਸੇ ਵਾਲਾ ਆ ਗਿਆ ਜੀ, ਇਹ ਵੀ ਦੋ ਸੌ ਰੁਪਏ ਦਾ ਪੀਸ ਆ ਜੀ। ਫਿਰ ਆਹ ਡਿਜ਼ਾਈਨ ਲੱਗੇ ਪਏ ਆ ਜੀ ਵਿੱਚ ਜਾਲੀਆਂ ਦੇ। ਇੱਕ ਆਹ ਜਾਲੀ ਆ ਗਈ ਜੀ ਦੋ ਬਾਈ ਤਿੰਨ ਦੀ, ਇਹ ਵੀ ਸਾਢੇ ਕੁ ਤਿੰਨ ਸੌ ਦਾ ਪੀਸ ਆ ਜੀ। ਆਹ ਦੋ ਬਾਈ ਦੋ ਦਾ ਜੀ, ਢਾਈ ਸੌ ਦਾ ਪੀਸ। ਆਹ ਬੁਰਜੀ 'ਚ ਲੱਗਿਆ ਹੋਇਆ ਜਾਲੀਆਂ ਜੀ।
ਆਹ ਜਾਲੀ ਹੈ ਜੀ ਦੋ ਬਾਈ ਢਾਈ ਦੀ, ਇਹ ਵੀ ਸਾਢੇ ਕੁ ਤਿੰਨ ਸੌ ਦਾ ਪੀਸ। ਫਿਰ ਆਹ ਬੁਰਜੀ ਹੈ ਜੀ, ਟੋਪੀ ਸਮੇਤ ਅੱਠ ਸੌ ਰੁਪਏ ਦਾ ਪੀਸ ਪੈਂਦਾ ਜੀ। ਇਹ ਟੋਪੀ ਦੋਵੇਂ ਹੀ ਮਿਲ ਜਾਂਦੀ, ਇੱਕ ਇਹ ਵੀ, ਇੱਕ ਚੌਰਸ ਵੀ ਉੱਤੋਂ ਮਿਲ ਜੂ ਟੋਪੀ ਤੁਹਾਨੂੰ ਜੀ। ਆਹ ਗਮਲੇ ਵੀ ਹੁੰਦੇ ਆਪਣੇ ਕੋਲ ਜੀ, ਛੱਤ ਤੇ ਪਾਉਣ ਵਾਲੇ ਪੱਤੇ ਜੀ, ਗਮਲੇ ਵੀ ਖਰੀਦ ਸਕਦੇ ਆਪਣੇ ਤੋਂ। ਇਹਨਾਂ ਦੇ ਵਿੱਚ ਹੋਰ ਖਾਸ ਗੱਲ ਦੱਸਾਂ ਜੀ, ਜਾਲੀਆਂ ਦੇ ਵਿੱਚ ਆਹ ਤਾਰ ਪੈਂਦੀ ਹੈ ਪਲਾਸਟਿਕ ਵਾਲੀ ਜੀ, ਇੰਨਾ ਕੁਛ ਵੀ ਜਗਾਲ ਜਗੋਲ ਨਹੀਂ ਲੱਗਦਾ ਜੀ। ਪੰਜਾਹ ਸਾਲ ਦੀ ਗਾਰੰਟੀ ਆਪਣੀ, ਵੈਸੇ ਕੁਛ ਨਹੀਂ ਹੁੰਦਾ ਇਹਨੂੰ ਪੀਸ ਨੂੰ। ਆਹ ਘੱਗਰ ਪਾਉਂਦੇ ਆ ਜੀ, ਕਾਲਾ ਕ੍ਰੈਸ਼ਰ। ਆਹ ਬਾਜ ਹੈ ਜੀ, ਪੰਦਰਾਂ ਸੌ ਰੁਪਏ ਦਾ ਪੀਸ। ਤੇ ਇੱਕ ਆਹ ਬੈਂਚ ਬਣਾਉਂਦੇ ਆ ਜੀ ਆਪਾਂ, ਇਹ ਸਰਕਾਰੀ ਵੀ ਲਾ ਸਕਦੇ, ਘਰਾਂ 'ਚ ਵੀ ਲਾ ਸਕਦੇ ਤੁਸੀਂ, ਰੰਗ ਕੋਈ ਮਰਜ਼ੀ ਕਰਾ ਲਓ ਜੀ। ਇਹ ਪੈਂਦਾ ਤਿੰਨ ਹਜ਼ਾਰ ਦਾ ਪੀਸ ਜੀ।
Bolero ਪਿਕਅਪ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਗਿਆਰਾਂ ਮਾਡਲ ਹੈ, ਕਾਗਜ਼ ਵਗੈਰਾ ਪੂਰੇ ਨੇ। ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਵੀ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ। ਏਰੀਆ talwandi sabo Bathinda, ਰੇਟ ਮੌਕੇ ਤੇ ਨੜਿੰਨਵੇਂ ਇੱਕ ਸੌ ਛਪੰਜਾ ਉਣੰਜਾ ਦੋ ਸੌ ਅਠਾਨਵੇਂ, ਨੜਿੰਨਵੇਂ ਇੱਕ ਸੌ ਛਪੰਜਾ ਉਣੰਜਾ ਦੋ ਸੌ ਅਠਾਨਵੇਂ, ਇਸ ਨੰਬਰ ਤੇ ਫੋਨ ਕਰਕੇ bolero ਪਿਕਅਪ ਗੱਡੀ ਦੋ ਹਜ਼ਾਰ ਗਿਆਰਾਂ ਮਾਡਲ talwandi sabo ਏਰੀਆ ਦੇ ਵਿੱਚ ਖੜੀ ਹੈ, ਤੁਸੀਂ ਜਾ ਕੇ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਤੇ ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੋਈ ਹੈ, ਤੁਸੀਂ ਵੀਡੀਓ ਦੇ ਵਿੱਚ ਵੀ ਕੰਡੀਸ਼ਨ ਦੇਖ ਸਕਦੇ ਹੋ। ਤੇ ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਉਹਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ritz ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਦਸ ਮਾਡਲ, ਏਰੀਆ ਪਿੰਡ ਬੱਬਨਪੁਰ ਨੇੜੇ ਧੂਰੀ, ਰੇਟ ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਕਾਗਜ਼ ਵਗੈਰਾ ਪੂਰੇ ਨੇ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਐਕਸੀਡੈਂਟ ਨਹੀਂ। ਪਚਾਨਵੇਂ ਜ਼ੀਰੋ ਸਤਾਰਾਂ ਬਾਰਾਂ ਇੱਕ ਸੌ ਛਿਹੱਤਰ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਦੋ ਗਾਵਾਂ ਵਿਕਾਊ ਨੇ ਜੀ, ਇੱਕ ਥੱਲੇ ਅੱਠ ਲੀਟਰ ਦੁੱਧ ਹੈ ਤੇ ਦੂਜੀ ਥੱਲੇ ਬਾਰਾਂ ਲੀਟਰ। ਏਰੀਆ ਪਿੰਡ ਚਾਂਗਲੀ ਸੰਗਰੂਰ, ਰੇਟ ਹੈ ਬਵੰਜਾ ਹਜ਼ਾਰ ਦੋਨਾਂ ਦਾ। ਡਿਮਾਂਡ ਡਿਮਾਂਡ ਰੱਖੀ ਗਈ ਹੈ ਜੀ ਬਵੰਜਾ ਹਜ਼ਾਰ ਰੁਪਏ ਦੋਨਾਂ ਦੀ। ਬਾਹਠ ਅੱਠ ਸੌ ਇੱਕ ਉੱਨੀ ਨੌ ਸੌ ਚੌਂਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਗਾਵਾਂ ਨੇ ਜਿਹੜੀਆਂ ਬਵੰਜਾ ਹਜ਼ਾਰ ਰੁਪਏ ਦੇ ਵਿੱਚ ਦੋਨਾਂ ਨੂੰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦਾ ਤਾਂ ਜਰੂਰ ਦੱਸਿਓ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਰੂਰ ਰਿਹਾ ਕਰੋ ਜੀ।
ਕਰੀਬ ਸੱਤ ਏਕੜ ਜ਼ਮੀਨ ਵਿਕਾਊ ਹੈ ਜੀ, ਪਿੰਡ ਕੱਲੋ, ਜ਼ਿਲ੍ਹਾ ਮਾਨਸਾ, ਨੇੜੇ ਮੌੜ ਮੰਡੀ। ਮੌੜ ਮੰਡੀ ਤੋਂ ਸਿਰਫ ਛੇ ਕਿਲੋਮੀਟਰ ਪੈਂਦਾ, ਲੇਕਿਨ ਜ਼ਿਲ੍ਹਾ ਮਾਨਸਾ ਪੈਂਦਾ ਵਾ। ਮੋਗੇ ਦੇ ਮੂੰਹ 'ਚ ਹੈ, ਮੋਗੇ ਤੋਂ ਪਹਿਲਾ ਨੱਕਾ ਹੈ। ਸੋਮਵਾਰ ਦੀ ਸਵੇਰੇ ਛੇ ਵਜੇ ਵਾਰੀ ਹੈ। ਬਾਗ ਲੱਗਿਆ ਹੋਇਆ, ਚਾਰ ਏਕੜ ਕਿੰਨੂ ਹੈ, ਤਿੰਨ ਏਕੜ ਬੇਰੀ ਹੈ ਜੀ।
ਮੋਟਰ ਕਨੈਕਸ਼ਨ ਹੈ ਨਹੀਂ, ਲੇਕਿਨ ਬੋਰ ਕੀਤਾ ਹੋਇਆ, ਬਾਉਂਡਰੀ ਵੱਜੀ ਹੋਈ ਹੈ। ਇੱਕੋ ਹੀ ਟੱਕ ਹੈ ਚੌਰਸ, ਇੱਕ ਪਾਸੇ ਧੂਰੀ ਖਾਲ ਜਾਂਦਾ, ਦੋ ਪਾਸੇ ਪਹੀ ਲੱਗਦੀ ਆ, ਇੱਕ ਇੱਕ ਬਾਟੀ ਮਤਲਬ ਲੱਗਦੀ ਹੈ ਜੀ ਇਹਦੇ ਨਾਲ ਆਪਣੇ ਕਿਸੇ ਗੁਆਂਢੀ ਦੀ ਆਪਣੇ ਦੀ। ਬਹੁਤ ਸ਼ਾਨਦਾਰ ਟੱਕ ਹੈ, ਵਿੱਚ ਫਾਰਮ ਹਾਊਸ ਬਣਿਆ ਹੋਇਆ, ਵਧੀਆ ਆਲੀਸ਼ਾਨ, ਉੱਪਰ ਚੁਬਾਰਾ ਵਗੈਰਾ ਪਾਇਆ ਹੋਇਆ। ਮੈਂ ਫੋਟੋ ਵੀ ਤੁਹਾਨੂੰ ਸ਼ੇਅਰ ਕੀਤੀ ਹੈ। ਨੰਬਰ ਹੈਗਾ ਜੀ ਮੇਰਾ ਆਹੀ ਅਠਾਨਵੇਂ ਸੱਤ ਸੌ ਚੌਵੀ ਪਝੱਤਰ ਸੱਤ ਸੌ ਪੱਚੀ। ਡਿਮਾਂਡ ਹੈਗੀ ਜੀ ਅਠੱਤੀ ਲੱਖ ਰੁਪਈਆ। ਪਾਣੀ ਵੀ ਉੱਦਾਂ ਇੱਕ ਨੰਬਰ ਹੈ, ਗਰਾਊਂਡ ਵਾਟਰ ਹੈ ਜਿਹੜਾ ਉੱਥੇ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।